ਹੁਣ ਮੰਮੀ ਇਹੋ ਕੰਮ ਰਹਿ ਗਿਆ ਸੀ, ਏਦਾਂ ਦੇ ਨਾਂ ਲਾਈ ਜਾਓ ਹੁਣ ਮੇਰੇ।
ਉਹ ਨਾਂ ਨੀ ਤੇਰਾ ਕਿਸੇ ਨੇ ਵੀ ਲਾਇਆ, ਨਾਲੇ ਤੇਰੇ ਵੱਲ ਵੇਖਣਾ ਵਾ ਵੀ ਤੂੰ ਲੱਭੀ ਆ ਕਿ ਨਹੀਂ ਲੱਭੀ।
ਆਹ
ਅਸੀਂ ਕੋਈ ਖਾਨਦਾਨ ਦੀ ਧੀ ਭੈਣ ਵੇਖਣੀ ਆ।
ਉਹ ਮੈਂ ਹਜੇ ਬਾਹਰ ਜਾਣਾ ਵਾ, ਠੀਕ ਆ ਨਾ, ਨਾਲੇ ਅਜੇ ਮੈਂ ਪੜ੍ਹਨ ਡਿਆ ਵਾਂ।
ਤੂੰ ਬਾਹਰ ਗਿਆ ਹੀ ਗਿਆ ਵਾ, ਆਪਣੇ ਘਰ ਦਾ ਕੰਮ ਸਾਂਭ, ਪੈਲੀ ਬੰਨਾ ਹੈਗਾ ਵਾ।
ਚੱਲ ਛੁੱਟੀ ਵਾਲੇ ਦਿਨ ਹੀ ਕੰਮ ਕਰਾ ਦਿਆ ਕਰ, ਅੱਗੋਂ ਪਿੱਛੋਂ ਤੇ ਨਹੀਂ ਕਰਾਉਣਾ ਹੁੰਦਾ।
ਨਾ।
ਉਹ ਇੱਕ ਤੇ ਫੋਨ ਦਾ ਬੜਾ ਪੰਗਾ ਵਾ ਯਾਰ, ਫੋਨ ਰਹਿੰਦਾ ਉਹਦੀ ਮਾਤਾ ਕੋਲ ਤੇ ਜਾਂ ਉਹਦੇ ਭਰਾ ਕੋਲ, ਉਹਦੇ ਕੋਲ ਫੋਨ ਹੈ ਨਹੀਂ। ਫੋਨ ਮੈਂ ਕਿੱਥੋਂ ਲਿਆਦਾ, ਮੈਨੂੰ ਤੇ ਆਪ ਨਹੀਂ ਪੈਸੇ ਮਿਲਦੇ ਘਰੋਂ, ਕਿਰਾਏ ਜੋਗੇ ਉਹ ਪੈਸੇ ਨਹੀਂ ਦਿੰਦੇ। ਉਹ ਕਰਨ ਦੇ ਸਾਹਮਣੇ ਤੂੰ ਜ਼ਰੂਰ ਕੱਢਣਾ ਵਾ। ਜਦੋਂ ਕਿਤੇ ਗਿਆ ਉਦੋਂ ਫੋਨ ਕੱਢ ਲਿਆ ਬਾਹਰ, ਤੇ ਮੰਮੀ ਨੂੰ ਕਿਹੜਾ ਪਤਾ ਲੱਗਣ ਡਿਆ ਤੇਰੀ ਨੂੰ।
ਤੁਹਾਨੂੰ ਨੀ ਗਾ ਉਹਦਾ ਪਤਾ ਹੈਗਾ, ਉਹ ਕੱਲੀ ਕੱਲੀ ਚੀਜ਼ ਫੋਲਦਾ ਵਾ ਤੇ ਜੇ ਕਿਤੇ ਫੋਲਦਿਆਂ ਲੱਭ।
ਲੈ ਆ ਗਿਆ ਹੀ ਹੁਣ।
ਮੰਮੀ ਚਾਹ ਲਿਆ ਘੁੱਟ, ਬਣਾਈ ਨਹੀਂ ਆ?
ਨਾ ਮੇਰੀ ਸੁਣ ਗੱਲ, ਜਿੱਥੋਂ ਜਨਮ ਦਿਨ ਤੋਂ ਆਇਆ ਤੈਨੂੰ ਚਾਹ ਨਹੀਂ ਮਿਲੀ?
ਉਹ ਅਜੇ ਤੇ ਬੈਠਾ ਹੀ ਆਣ ਕੇ।
ਬੈਠਾ ਹੀ ਆਣ ਕੇ ਆਪ ਤੂੰ ਮੂੰਹ ਚੁੱਕ ਕੇ ਚਲ ਜਾਨਾ ਵਾ, ਬੇਇੱਜ਼ਤੀ ਮੇਰੀ ਕਰਵਾਉਣਾ ਵਾ। ਨਾਲੇ ਮੈਨੂੰ ਇਹ ਗੱਲ ਦੱਸ, ਜਾਣ ਲੱਗੇ ਨੇ ਮੈਨੂੰ ਪੁੱਛਿਆ ਸੀ ਵੀ ਮੰਮੀ ਮੈਂ ਜਾਣਾ ਵਾ?
ਉਹ ਡੈਡੀ ਤੇ ਇੱਥੇ ਦਿਵਾਲੇ ਹੋ ਗਏ ਸੀ ਮੇਰੇ।
ਡੈਡੀ ਤੇਰੇ ਦੁਆਲੇ ਹੋ ਗਏ ਤੇ ਤੂੰ ਡੈਡੀ ਕੋ ਨਾਂ ਮੇਰਾ ਲਾਤਾ।
ਹਾਂ, ਆਉਂਦਿਆਂ ਵੀ ਤੁਹਾਡਾ ਇਹੋ ਹਾਲ ਤੇ ਜਾਂਦਿਆਂ ਵੀ।
ਤੇ ਹਾਲ ਹੋਣਾ ਨੀਗਾ।
ਦੋਵਾਂ ਘੰਟਿਆਂ 'ਚ ਤੇ ਵਾਪਸ ਆ ਗਿਆ ਵਾਂ ਮੈਂ।
ਜੇ ਤੇ ਤੂੰ ਕਿਸੇ ਪਾਸੇ ਲੱਗਣਾ ਤੇ ਮੈਨੂੰ ਦੱਸ ਦੇ, ਨਹੀਂ ਤੇ ਮੈਂ ਲੱਗੀ ਆ ਤੇਰਾ ਵਿਆਹ ਕਰਨ, ਫਾਹ ਤੇਰਾ ਮੈਂ ਵੱਢ ਦੇਣਾ ਵਾ।
ਉਹ ਵਿਆਹ ਮਾਤਾ ਕਿਤੇ ਗੱਲਾਂ ਨਾ ਹੋ ਜਾਣੇ, ਏਦਾਂ ਦੇ ਡਰਾਵੇ ਨਾ ਦਓ ਮੈਨੂੰ।
ਕੋਈ ਗੱਲ ਨਹੀਂ, ਅਸੀਂ ਕਰਨਾ ਵਾ, ਤੈਨੂੰ ਪੁੱਛ ਕੇ ਕਰਨਾ?
ਹਾਂ,
ਤੇਰੇ ਵਾਲੀ ਤੋਂ ਹੀ ਹੱਦ ਹੋਈ ਆ।
ਕੀ ਗੱਲ ਹੋਈ ਮੰਮੀ ਹੁਣ?
ਹੋਣਾ ਕੀ ਆ, ਵੇਖ ਕਦੋਂ ਦਾ ਗਿਆ ਵਾ, ਪਿਓ ਤੇਰਾ ਬਾਹਰ ਕੰਮ ਕਰਨ ਡਿਆ ਵਾ, ਇਹਦਾ ਫਰਜ਼ ਨਹੀਂ ਬਣਦਾ?
ਉਹ ਦੋ ਘੰਟੇ ਹੀ ਹੋਏ ਅਜੇ ਗਏ ਨੂੰ।
ਦੋ ਘੰਟੇ ਥੋੜੇ ਆ।
ਮੰਮੀ ਛੱਡੋ ਤੁਸੀਂ, ਇਹਦਾ ਵਿਆਹ ਕਰੋ, ਇਹ ਵਿਗੜ ਗਿਆ ਵਾ।
ਨਹੀਂ ਨਹੀਂ, ਹੁਣ ਇਹੋ ਕੰਮ ਹੀ ਹੋਣਾ ਵਾ, ਇਹਨੂੰ ਪੁੱਛਣਾ ਮੈਂ?
ਜਿਵੇਂ
ਵਿਆਹ ਨਹੀਂ ਮੈਂ ਕਰਾਉਣਾ, ਠੀਕ ਹੈ ਨਾ? ਡੈਡੀ ਤੇ ਐਵੇਂ ਜਾਣ ਕੇ ਬੈਠਾ ਰਹਿੰਦਾ ਵਾ ਉੱਥੇ, ਨਾ ਕੋਈ ਕੰਮ ਨਾ ਇਹਨੂੰ ਦੇਣ ਨਹੀਂ ਉੱਥੇ।
ਤੂੰ ਕਰਾਉਣਾ ਵਾ, ਅਸੀਂ ਕਰਨਾ ਵਾ ਵਿਆਹ, ਤੂੰ ਨਹੀਂ ਕਰਾਉਣਾ। ਆਹੋ ਖਾਲੀ ਖਾਲਣ ਡਿਆ ਵਾ ਤੇ ਪ੍ਰਾਹੁਣਾ ਚਾਹ ਲੈ ਕੇ ਗਿਆ ਮਗਰ,
ਨਾ ਪਾਣੀ ਕਿਹਨੂੰ ਲਾਉਣਾ ਵਾ ਜੇ ਖਾਲੀ ਖਾਲ ਕੇ ਇਹਨਾਂ ਨੇ।
ਤੇ ਉਹ ਗਾਂਧੀ ਪਿਆ ਰਹਿਣ ਦੇਣਾ ਵਾ।
ਆਹ
ਸਗੋਂ ਤੈਨੂੰ ਤਾਂ ਆਪ ਚਾਹੀਦਾ ਵੀ ਮੰਮੀ ਅੱਜ ਛੁੱਟੀ ਆ, ਚੱਲ ਅਸੀਂ ਦੋਵੇਂ ਪਿਓ ਪੁੱਤ ਜਾਂਦੇ ਆ, ਰੋਟੀ ਸਾਨੂੰ ਪਕਾ ਦੇ ਟਾਈਮ ਨਾਲ ਤੇ ਅਸੀਂ ਕੰਮ ਕਰ ਆਈਏ। ਨਾ ਫਿਰਨ ਤੋਂ ਵੇਹ ਲੱਗੇ ਤੇ ਘਰ ਦੇ ਕੰਮ ਵੇਖੇ।
ਉਹ ਹਫ਼ਤੇ ਬਾਅਦ ਤੇ ਕਿਤੇ ਛੁੱਟੀ ਆਉਂਦੀ ਆ, ਤੁਸੀਂ ਕਹਿੰਦੇ ਆ ਵੀ ਉਦਣ ਵੀ ਇਹਨੂੰ ਵਾਹੀਏ।
ਚੱਲ ਮੰਮੀ ਛੱਡੋ ਤੁਸੀਂ, ਮਾਸੀ ਨੂੰ ਫੋਨ ਕਰੋ ਤੁਸੀਂ, ਠੀਕ ਆ ਨਾ? ਇਹਨੂੰ ਕਿਉਂ ਪੁੱਛਣਾ ਤੁਸੀਂ?
ਉਹ ਐਵੇਂ ਨਾ ਕਿਹਨੂੰ ਕਰਦੇ, ਮੈਂ ਨੀ ਜੇ ਵਿਆਹ ਵੀ ਕਰਾਉਣਾ ਜੇ।
ਵਿਆਹ ਤਾਂ ਹੁਣ ਮੈਂ ਕਰ ਦੇਣਾ ਵਾ, ਜਿਹੜੇ ਤੇਰੇ ਲੱਛਣ ਵਾ ਨਾ, ਨਾ ਤੂੰ ਘਰ ਖਲੋਣਾ ਵਾ, ਨਾ ਤੂੰ ਦੱਸ ਕੇ ਜਾਣਾ ਮੈਂ ਕਿੱਥੇ ਜਾਣਾ ਤੇ।
ਆਹ
ਮੇਰੀ ਗੱਲ ਸੁਣ, ਜੇ ਤੂੰ ਕੋਈ ਕੁੜੀ ਲੱਭੀ ਆ ਤੇ ਦੱਸ ਦੇ ਸਾਨੂੰ, ਅਸੀਂ ਰਿਸ਼ਤਾ ਕਰ ਦਿੰਦੇ ਤੇਰਾ ਉੱਥੇ ਹੀ।
ਆਹੋ ਹੁਣ ਹਾਂ ਨਾ ਲਾ ਦੇ ਕੇ, ਜੇ ਮੈਂ ਘਰ ਨਹੀਂ ਰਹਿੰਦਾ ਤੇ ਹੁਣ ਹਾਂ ਨਾ ਲਾਉਣ ਡੈ ਪਓ। ਹੁਣ ਮੰਮੀ ਇਹੋ ਕੰਮ ਰਹਿ ਗਿਆ ਸੀ, ਏਦਾਂ ਦੇ ਨਾਂ ਲਾਈ ਜਾਓ ਹੁਣ ਮੇਰੇ।
ਉਹ ਨਾਂ ਨੀ ਤੇਰਾ ਕਿਸੇ ਨੇ ਵੀ ਲਾਇਆ, ਨਾਲੇ ਤੇਰੇ ਵੱਲ ਵੇਖਣਾ ਵਾ ਵੀ ਤੂੰ ਲੱਭੀ ਆ ਕਿ ਨਹੀਂ ਲੱਭੀ।
ਆਹ
ਅਸੀਂ ਕੋਈ ਖਾਨਦਾਨ ਦੀ ਧੀ ਭੈਣ ਵੇਖਣੀ ਆ।
ਉਹ ਮੈਂ ਹਜੇ ਬਾਹਰ ਜਾਣਾ ਵਾ, ਠੀਕ ਆ ਨਾ, ਨਾਲੇ ਅਜੇ ਮੈਂ ਪੜ੍ਹਨ ਡਿਆ ਵਾਂ।
ਤੂੰ ਬਾਹਰ ਗਿਆ ਹੀ ਗਿਆ ਵਾ, ਆਪਣੇ ਘਰ ਦਾ ਕੰਮ ਸਾਂਭ, ਪੈਲੀ ਬੰਨਾ ਹੈਗਾ ਵਾ।
ਚੱਲ ਛੁੱਟੀ ਵਾਲੇ ਦਿਨ ਹੀ ਕੰਮ ਕਰਾ ਦਿਆ ਕਰ, ਅੱਗੋਂ ਪਿੱਛੋਂ ਤੇ ਨਹੀਂ ਕਰਾਉਣਾ ਹੁੰਦਾ।
ਨਾ।
ਮੇਰੀ ਗੱਲ ਸੁਣੋ, ਕਿਸੇ ਨੂੰ ਫੋਨ ਕਰਨ ਦੀ ਨੀ ਲੋੜ ਹੈਗੀ, ਠੀਕ ਆ ਨਾ? ਮੈਂ ਨੀ ਗਾ ਅਜੇ ਕਰਾਉਣਾ।
ਮੰਮੀ ਤੁਸੀਂ ਇਹਨਾਂ ਨੂੰ ਪੁੱਛਣਾ ਵਾ, ਤੁਸੀਂ ਫੋਨ ਕਰੋ ਮਾਸੀ ਨੂੰ।
ਮੇਰੀ ਸੁਣ ਗੱਲ, ਮੈਂ ਇਹਨੂੰ ਪੁੱਛਣਾ, ਇਹਨੂੰ ਉਦੋਂ ਹੀ ਪਤਾ ਲੱਗਣਾ ਜਦੋਂ ਤਰੀਕ ਰੱਖਤੀ। ਇਹ ਜੋ ਮਰਜ਼ੀ ਕਹੀ ਜਾਵੇ। ਹਾਂ, ਮੈਂ ਇਹਦੇ ਲੱਛਣ ਵੇਖਣ ਡਈ ਆ ਵੀ ਇਹ ਕੀ ਕਰਦਾ ਫਿਰਦਾ।
ਚੰਗਾ ਕਰ ਦੋ ਫਿਰ ਫੋਨ ਜਿਹਨੂੰ ਕਰਨਾ ਤੁਸੀਂ।
ਕੋਈ ਨਹੀਂ, ਕਰ ਦੂੰਗੀ ਮੈਂ।
ਭੂਵੇ ਚੜਿਆ ਕਿੱਡਾ ਏ, ਨਾ ਕਿਤੇ ਇਹਦੇ ਹੱਥ 'ਚ ਕਾਪੀ ਹੁੰਦੀ ਆ, ਨਾ ਕੋਈ ਕਿਤਾਬ ਹੁੰਦੀ ਆ। ਮੈਂ ਪੜ੍ਹਨ ਚੱਲਿਆ ਵਾਂ। ਕੀ ਪੜ੍ਹਨਾ ਵਾ ਤੂੰ?
ਚੱਲ ਕੋਈ ਗੱਲ ਨਹੀਂ, ਮੈਂ ਦਵਾਂ ਇਹਨੂੰ ਚਾਹ ਬਣਾ ਕੇ ਫਿਰ।
ਬਣਾ ਦੇ ਘੁੱਟ ਚਾਹ। ਭਲਾ ਜਿੱਥੇ ਗਿਆ ਸੀ ਉੱਥੇ ਭੁੱਖਾ ਆ ਗਿਆ ਵਾ। ਕੀ ਤਾਂ ਜਨਮ ਦਿਨ ਤੇ ਗਿਆ ਸੀ ਕਿ ਕਿੱਥੇ ਗਿਆ ਸੀਗਾ? ਤੁਰਿਆ ਫਿਰਦਾ ਐਵੇਂ ਅਵਾਰਾ ਹੀ।
ਓਏ ਆਹੋ ਆਹੋ, ਨਾਲ ਦੀ ਦਾ ਵੀ ਠੀਕ ਵਾ, ਤੂੰ ਸੁਣਾ। ਹਾਂ ਹਾਂ, ਤੂੰ ਕੱਲ ਕਿੱਥੇ ਵੇਖ ਲਿਆ ਮੈਨੂੰ ਓਏ? ਓਏ ਆਹੋ ਯਾਰ, ਸ਼ਹਿਰ ਨੂੰ ਗਏ ਸੀ ਮਾੜਾ ਜਿਹਾ। ਉਹ ਇੱਕ ਤੇ ਫੋਨ ਦਾ ਬੜਾ ਪੰਗਾ ਵਾ ਯਾਰ, ਫੋਨ ਰਹਿੰਦਾ ਉਹਦੀ ਮਾਤਾ ਕੋਲ ਤੇ ਜਾਂ ਉਹਦੇ ਭਰਾ ਕੋਲ, ਉਹਦੇ ਕੋਲ ਫੋਨ ਹੈ ਨਹੀਂ। ਤੇ ਫੋਨ ਮੈਂ ਕਿੱਥੋਂ ਲਿਆਦਾ? ਮੈਨੂੰ ਤੇ ਆਪ ਨਹੀਂ ਪੈਸੇ ਮਿਲਦੇ ਘਰੋਂ, ਕਿਰਾਏ ਜੋਗੇ ਉਹ ਪੈਸੇ ਨਹੀਂ ਦਿੰਦੇ। ਉਹ ਤਾਂ ਹੀ ਤੇ ਮੈਂ ਤੈਨੂੰ ਫੋਨ ਲਾਇਆ ਵਾ ਕਿ ਤੂੰ ਹੀ ਦੇ ਕੋਈ ਨਾ ਕੋਈ ਸਕੀਮ ਮੈਨੂੰ। ਸਕੀਮ ਦੇ ਨਾ ਕੋਈ, ਉਦਾਂ ਤੇਰਾ ਬੜਾ ਦਿਮਾਗ ਚੱਲਦਾ। ਫੀਸ ਵੱਲੋਂ ਕਵਾਂ? ਨਹੀਂ ਤੇ ਉਹਨਾਂ ਨੇ ਕਹਿਣਾ ਅਜੇ ਤਾਂ ਟਾਈਮ ਹੋਇਆ ਹੀ ਨਹੀਂ ਆ ਫੀਸ ਦਾ ਤੇ ਤੂੰ ਗੇਤੇ ਮੰਗਣ ਡਿਆ ਪੈਸੇ। ਉਹ ਆਹੋ, ਇਹ ਵੀ ਤੇਰੀ ਗੱਲ ਠੀਕ ਵਾ, ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਵਾ। ਉਹ ਆਹੋ, ਪੰਜ ਛੇ ਹਜ਼ਾਰ ਦਾ ਦੇ ਦਿੰਦੇ ਆ ਲੈ ਕੇ। ਉਹ ਚੱਲ ਇਹ ਆ ਵੀ ਫੋਨ ਤੇ ਬੰਦਾ ਕਰਨ ਵਾਲਾ ਬਣਦਾ ਵਾ। ਉਹ ਕੋਈ ਗੱਲ ਨਹੀਂ, ਉਹ ਉਹਨੂੰ ਮੈਂ ਕਿਹਾ ਸੀ, ਉਹਨੇ ਆਪੇ ਰੱਖ ਰੁੱਖ ਲਿਆ ਕਰਨਾ ਵਾ ਕਿਤੇ। ਓਏ ਉਹਨਾਂ ਨਹੀਂ ਆ ਫੁੱਲਣੀਆਂ ਫਾਲਣੀਆਂ ਕਿਤਾਬਾਂ ਕਤੂਬਾਂ ਇਹਦੀਆਂ। ਦੋ ਦਿਨ ਕੋਲ ਕਮਰੇ ਆ ਤੇ ਭਰਾ ਇਹਦਾ ਪੈਲੀ ਬੰਨੇ 'ਚ ਹੀ ਰਹਿੰਦਾ ਵਾ ਜ਼ਿਆਦਾ। ਹੂੰ ਕੋਈ ਗੱਲ ਨਹੀਂ, ਫਿਰ ਫੀਸ ਦਾ ਹੀ ਬਹਾਨਾ ਮਾਰ ਕੇ ਵੇਖ ਲੈਣਾ। ਆਹੋ, ਕੋਈ ਗੱਲ ਨਹੀਂ, ਫਿਰ ਇਦਾਂ ਕਰਕੇ ਵੇਖ ਲੈਣਾ, ਨਹੀਂ ਤੇ ਫਿਰ ਉਹ ਵੇਖੀ ਜਾਊਗੀ ਕੰਮ ਕਰਕੇ। ਆਹੋ, ਹੁਣ ਲਿਆ ਕੇ ਤੇ ਦੇਣਾ ਪੈਣਾ ਵਾ ਯਾਰ। ਉਹ ਮੇਰੇ ਹਿਸਾਬ ਨਾਲ ਉਹਦੀ ਮਾਤਾ ਨੂੰ ਵੀ ਫਿਰ ਇਦਾਂ ਸ਼ੱਕ ਪੈਂਦਾ ਵਾ। ਆਹੋ, ਕੋਈ ਗੱਲ ਨਹੀਂ, ਮੈਂ ਲਾਉਣਾ ਵਾ ਸਕੀਮ ਇਹ। ਮੰਮੀ ਘਰੇ ਹੀ ਆ, ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛਣਾ ਵਾ ਭਲਾ। ਚੰਗਾ ਚੱਲ, ਆ ਵੀ ਵਧੀਆ ਸਕੀਮ ਦਿੱਤੀ ਆ ਇਹਨੇ। ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਵੀ ਕਦੋਂ ਫੀਸ ਜਾਂਦੀ ਹੈ ਕਦੋਂ ਨਹੀਂ। ਬਹੁਤਾ ਨਹੀਂ ਤੇ ਪੰਜ ਕੁ ਹਜ਼ਾਰ ਮੰਗਣਾ ਵਾ। ਭਲਾ ਵੇਖਦੇ ਕੀ ਕਹਿੰਦੇ ਆ ਭਲਾ। ਜਾਨਾ ਮਾਤਾ ਵੱਲ।
ਹੋ ਆਉਂਦੇ ਦਸ ਮਿੰਟ।
ਮੰਮੀ ਕਿੱਥੇ ਚੱਲੀ ਆ?
ਜਾਣਾ ਮੈਂ ਕਿੱਥੇ ਆ, ਸ਼ਹਿਰ ਜਾਣ ਦਾ ਇਰਾਦਾ ਸੀ।
ਹਾਂ,
ਤੂੰ ਦੱਸ ਤੂੰ ਕਿੱਧਰੋਂ ਆਇਆ? ਚੱਲ ਮੇਰੇ ਨਾਲ ਸ਼ਹਿਰ ਜਰੀ ਕੁ।
ਉਹ ਸ਼ਹਿਰ ਵੀ ਚੱਲ ਜਾਂਦੇ ਆ, ਮੈਂ ਕਿੱਧਰ ਆਉਣਾ?
ਹਾਂ,
ਮੁੰਡੇ ਦਾ ਆਉਣ ਡਿਆ ਮੈਨੂੰ ਫੋਨ, ਤੇ ਤਰੀਕ ਵੀ ਕੱਲ ਦੀ ਰਹਿ ਗਈ, ਮੈਨੂੰ ਤੇ ਭੁੱਲ ਗਿਆ ਚੇਤਾ।
ਕੀ ਆਂਦਾ ਵਾ?
ਉਹ ਫੀਸ ਤਾਰਨ ਵਾਲੀ ਆ।
ਫੀਸ ਤਾਰਨ ਵਾਲੀ ਆ?
ਆਹੋ,
ਮੈਂ ਕਿੰਨੀ ਵਾਰਾਂ ਤੇ ਤੂੰ ਮੇਰੇ ਕੋਲ ਪੈਸੇ ਖੜੇ ਆ, ਤਾਂ ਅਜੇ ਵੀ ਤੇਰੀ ਫੀਸ ਰਹਿੰਦੀ ਆ।
ਉਹ ਦੱਸ, ਉਹ ਕਿਤੇ ਸਕੂਲ ਵਾ ਮਾਤਾ, ਕਾਲਜ ਵਾ? ਕਦੀ ਕੋਹ ਕੱਢ ਦਿੰਦੇ ਆ ਉਹ, ਕਦੀ ਕੋਹ ਕੱਢ ਦਿੰਦੇ ਆ।
ਹੁਣ ਤੇਰੀ ਕਿੰਨੀ ਫੀਸ ਵਾ?
ਬਹੁਤਾ ਨਹੀਂ ਤਾਂ ਪੰਜ ਹਜ਼ਾਰ ਰੁਪਇਆ ਜਾਣਾ ਵਾ ਹੁਣ।
ਲੈ ਦੱਸ, ਤੇ ਫਿਰ ਆਪਣੇ ਪਿਓ ਕੋ ਮੰਗ, ਮੈਂ ਤੈਨੂੰ ਇੰਨੇ ਪੈਸੇ ਕਿੱਥੋਂ ਦੇਣੇ ਆ?
ਓਏ ਉਹਨੇ ਤੇ ਫੇਰ ਸਿਰ ਦੇ ਵਾਲਾਂ ਨੂੰ ਪੈਣਾ ਵਾ। ਉਹਨੇ ਕਹਿਣਾ ਪਤਾ ਨਹੀਂ ਕਿੱਥੇ ਸੁੱਟ ਆਉਣਾ ਤੂੰ ਪੈਸੇ।
ਤੇ ਪੈਸੇ ਉਹਦੇ ਤੋਂ ਹੀ ਆ। ਮੇਰੀ ਸੁਣ ਗੱਲ, ਜੇ ਮੈਂ ਤੈਨੂੰ ਚੁੱਪ ਚਪੀਤਿਆਂ ਫੜਾਤੇ, ਮੈਂ ਤਾਂ ਸ਼ਹਿਰ ਜਾਣਾ ਸੀ, ਮੈਨੂੰ ਕੰਮ ਸੀ, ਉਹ ਤੂੰ ਲੈ ਗਿਆ ਤੇ ਮੇਰਾ ਫੇਰ ਕੰਮ ਰਹਿ ਜਾਣਾ ਉੱਥੇ ਹੀ।
ਤੁਸੀਂ ਡੈਡੀ ਘਰੇ ਹੀ ਆ ਨਾ, ਤੁਸੀਂ ਪੁੱਛ ਕੇ ਤੇ ਮੈਨੂੰ ਦੱਸੋ। ਹੁਣ ਫੀਸ ਤੇ ਤਾਰਨੀ ਆ ਕਿ ਨਹੀਂ? ਨਹੀਂ ਤੇ ਫਿਰ ਹਟਾ ਲਓ ਮੈਨੂੰ ਉੱਥੋਂ।
ਚੱਲ ਮੇਰੇ ਨਾਲ ਹੀ ਚੱਲ, ਤੇਰੇ ਹੁੰਦੇ ਹੀ ਡੈਡੀ ਨੂੰ ਪੁੱਛ ਦਿੰਨੀ ਆ।
ਚੱਲ ਆਓ ਫਿਰ ਆਓ।
ਆਪ ਵੱਖੀ ਤੇ ਰਹਿ ਜਾਂਦਾ ਤੇ ਮੇਰੇ ਦਿਵਾਲੇ ਕਰਾ ਦਿੰਦਾ ਵਾ। ਚੱਲ ਤੁਰ। ਦੱਸ, ਮੌਕੇ ਤੇ ਕਹਿਣ ਡਿਆ ਵੀ ਪੰਜ ਹਜ਼ਾਰ ਰੁਪਈਆ ਦੋ, ਫੀਸ ਤਾਰਨੀ ਆ। ਇਹ ਮੁੰਡੇ ਦਾ ਫੋਨ ਆਇਆ, ਭਲਾ ਇਹਨੂੰ ਬੰਦਾ ਪੁੱਛੇ ਕਿ ਤੂੰ ਕਾਲਜ ਕੀ ਕਰਨ ਜਾਂਦਾ, ਜੇ ਤੈਨੂੰ ਕੱਖ ਪਤਾ ਹੀ ਨਹੀਂ ਵੀ ਫੀਸ ਮੇਰੀ ਦੇਣ ਵਾਲੀ ਆ ਕਿ ਦਿੱਤੀ ਆ। ਇਹਦੇ ਵਾਲੀ ਤੋਂ ਹੀ ਹੱਦ ਹੀ ਹੋ ਗਈ ਆ। ਪੜਨ ਵੱਲ ਧਿਆਨ ਹੋਵੇ ਤੇ ਤਾਂ ਹੀ ਆ ਨਾ। ਹੁਣ ਆਂਦਾ ਹੋਣਾ ਵਾ ਗਾਲਾਂ ਪੈਣਗੀਆਂ ਤੇ ਮਾਤਾ ਨੂੰ ਪੈਣਗੀਆਂ, ਮੈਂ ਤਾਂ ਫੇਰ ਇੱਕ ਬੰਨੇ। ਮੇਰੀ ਗੱਲ ਸੁਣੋ, ਮੈਂ ਤੇ ਤਿਆਰ ਹੋਈ ਹਾਂ ਵੀ ਸ਼ਹਿਰ ਨੂੰ ਜਾਣਾ ਵਾ।
ਤੇ ਹੁਣ ਕੀ ਹੋ ਗਿਆ?
ਹੁਣ ਆ ਗਿਆ ਮੁੰਡੇ ਆਪਣੇ ਨੂੰ ਪੁੱਛ ਲਓ, ਆਂਦਾ ਫੀਸ ਚਾਹੀਦੀ ਆ, ਮੇਰੀ ਫੀਸ ਤਾਰਨ ਵਾਲੀ ਆ।
ਰਮਨ ਅਜੇ ਇਹਨੇ ਪਿਛਲੇ ਮਹੀਨੇ ਖੜੀ ਸੀ।
ਆਪ ਹੀ ਪੁੱਛ ਲਓ।
ਓਏ ਆਹੋ, ਤੇ ਆਹ ਮਹੀਨਾ ਫੇਰ ਲੰਘ ਗਿਆ ਵਾ।
ਆਂਦਾ ਪੰਜ ਹਜ਼ਾਰ ਚਾਹੀਦਾ ਵਾ।
ਹੁਣ ਪੇਪਰ ਨਹੀਂ ਆਉਣੇ ਗਾੜੀ?
ਵੇ ਲਵਲੀ, ਤੇਰੀ ਮਹੀਨੇ ਦੀ ਪੰਜ ਹਜ਼ਾਰ ਫੀਸ ਵਾ?
ਤੇ ਵੇਖ ਲਓ ਫਿਰ, ਤੁਹਾਡੀ ਮਰਜ਼ੀ ਆ, ਮੈਂ ਹਟ ਜਾਣਾ ਵਾ, ਨਹੀਂ ਦੇਣੇ।
ਰਮਨ ਹਟਾ ਲਾ, ਅਸੀਂ ਨੀ ਪੜਾਉਣਾ।
ਹਾਂ, ਚੰਗੇ ਡਰਾਵੇ ਤੇਰੇ ਵੀ ਹਟ ਜਾਣਾ ਵਾ।
ਓਏ ਆਹੋ, ਤੇ ਉੱਥੇ ਤੇ ਫਿਰ ਪੈਸੇ ਲੱਗਣੇ ਹੀ ਆ।
ਹੁਣ ਕਿਸੇ ਮੁੰਡੇ ਦਾ ਫੋਨ ਆਇਆ, ਇਹਨੂੰ ਪਤਾ ਲੱਗਾ ਫੀਸ ਤਾਰਨ ਵਾਲੀ, ਇਹਨੇ ਅੱਖਾਂ ਮੀਟੀਆਂ ਦੀਆਂ ਕਬੂਤਰ ਵਾਂਗੂ ਵੀ ਇਹਨੂੰ ਕੋਈ ਪਤਾ ਹੀ ਨਹੀਂਗਾ।
ਉਹ ਮੈਨੂੰ ਤੇ ਚੇਤਾ ਭੁੱਲ ਗਿਆ ਸੀ ਮਾਤਾ।
ਓ ਰਮਨ, ਇਹ ਫਿਰ ਫੁਰ ਕੇ ਉੱਥੋਂ ਆ ਜਾਂਦਾ ਈ ਉਹ,
ਐਵੇਂ ਹੀ।
ਚੇਤਾ ਤੇ ਤੈਨੂੰ ਤਾਂ ਹੀ ਰਵੇਗਾ।
ਇਹ ਮੇਰੇ ਹਿਸਾਬ ਨਾਲ ਜਾਂਦਾ ਹੀ ਨਹੀਂ ਉੱਥੇ।
ਲੈ ਦੱਸ।
ਮੇਰੀ ਇੱਕ ਗੱਲ ਹੋਰ ਸੁਣ, ਪਰਨੇ ਵਿੱਚ ਕਿਹੜੇ ਕਾਲਜ ਜਾਣਾ ਵਾ? ਕਿਹੜਾ ਤੇਰੇ ਵਾਸਤੇ ਨਵਾਂ ਹੀ ਖੁੱਲਾ ਵਾ?
ਉਹ ਮੈਂ ਤੇ ਕਹਿਣਾ ਹਟਾ ਲਓ ਫਿਰ ਮੈਨੂੰ।
ਹਾਂ, ਚੰਗੇ ਡਰਾਵੇ ਦੇਣ ਡਿਆ ਸਾਨੂੰ, ਹਟਾ ਲੋ। ਮੈਂ ਕਿਹਾ ਸ਼ਹਿਰੋਂ ਜਾ ਕੇ ਤੇ ਨਿ-
ਜਾਣ ਲੱਗਿਆ ਵੀ ਤੁਹਾਡਾ ਇਹੋ ਹਾਲ ਵਾ, ਤੇ ਜੇ ਉੱਥੋਂ ਆ ਜਿਓ ਤਾਂ ਤਾਂ ਵੀ ਉਹੋ ਹਾਲ ਵਾ, ਜੇ ਪੈਸੇ ਮੰਗ ਲਿਆ ਤਾਂ ਤਾਂ ਵੀ ਤੁਹਾਡਾ ਇਹੋ ਹਾਲ ਆ।
ਪੈਸੇ ਰੁੱਖਾਂ ਨੂੰ ਲੱਗੇ ਆ, ਕੰਮ ਕਰਨ ਨੂੰ ਤੇ ਜੀ ਨਹੀਂ ਕਰਦਾ ਤੇਰਾ। ਆਨਾ ਸਾਰਾ ਦਿਨ ਲੰਮੇ ਪਿਆ ਰਵਾਂ ਜਾਂ ਫਿਰਨ ਚੱਲ ਜਾ।
ਅੱਜ ਤੱਕ ਬੰਬੀ ਤੇ ਨਹੀਂ ਇਹ ਗਿਆ, ਇਹਨੂੰ ਕੋਈ ਪਤਾ ਨਹੀਂ ਕਿਹੜੀ ਪੈਲੀ 'ਚ ਕਣਕ ਬੀਜਿਆ ਤੇ ਕਿੱਥੇ ਕੀ ਬੀਜਿਆ। ਪੈਸੇ ਦੇਈ ਜਾਓ।
ਤੁਸੀਂ ਨਹੀਂ ਦੇਣੇ ਪੈਸੇ?
ਘਰ ਦਾ ਨਿੱਕਾ ਮੋਟਾ ਕਿੰਨਾ ਹੀ ਸਮਾਨ ਲਿਆਉਣ ਵਾਲਾ ਸੀ, ਤੇ ਮੈਂ ਕਿਹਾ ਤੇਰੇ ਪਿਓ ਨੂੰ ਨਾਲ ਖੜਦੀ ਤੇ ਜਾ ਕੇ ਤੇ ਲੈ ਆਉਣੀ ਆ।
ਤੇ ਕੋਈ ਗੱਲ ਨਹੀਂ, ਪੈਸੇ ਕਿਤੇ ਮੁੱਕ ਗਏ ਆ ਘਰੋਂ?
ਮੁੱਕ ਗਏ ਆ।
ਹੁਣ ਇਹੋ ਪੰਜ ਹਜ਼ਾਰ ਨਾਲ ਸਮਾਨ ਆਉਣਾ ਸੀ।
ਹੁਣ ਤੁਸੀਂ ਦੱਸੋ।
ਉਹ ਜਾ ਏਦਾਂ ਕਰ, ਪੰਜ ਹਜ਼ਾਰ ਜਾ ਮਾਰ ਮੱਥੇ ਦੇ, ਹੁਣ ਨਾ ਮੰਗੀ ਗਾੜੀ, ਤੈਨੂੰ ਮੈਂ ਦੱਸਦਾ।
ਫਿਰ ਮੈਂ ਰਹਿਣ ਦਿੰਨੀ ਆ, ਇਹਨੂੰ ਫੀਸ ਦੇ ਦਿੰਨੀ ਆ, ਦੇ ਆਵੇ ਜਾ ਕੇ।
ਏਦਾਂ ਕਰਨਾ ਪੈਣਾ ਵਾ।
ਤੁਸੀਂ ਜਾਣਾ ਨਾ ਜਾਓ, ਮੈਨੂੰ ਪੈਸੇ ਦਿਓ ਪਹਿਲਾਂ।
ਗੱਲ ਤੇ ਪੈਸਿਆਂ ਤੇ ਅੜੀ ਆ, ਕੀ ਤਾਂ ਫੀਸ ਤਾਰਨੀ ਆ ਕਿ ਨਹੀਂ? ਤੁਸੀਂ ਜਾਓ ਇਹਦੇ ਨਾਲ, ਉੱਥੇ ਗੱਲ ਕਰਕੇ ਆਓ ਵੀ ਕਿੰਨੀ ਕੁ ਫੀਸ ਲੈਂਦੇ ਜੇ।
ਰਮਨ, ਇੱਥੇ ਘਰ ਦਾ ਕੰਮ ਕਿੰਨਾ ਵਾ, ਜੇ ਇਹਦੇ ਨਾਲ ਮੈਂ ਚੱਲ ਗਿਆ ਸਾਰੀ ਦਿਹਾੜੀ ਭੱਜ ਜਾਣੀ।
ਉਹ ਮੈਂ ਤਾਰ ਆਊਂਗਾ ਇਕੱਲਾ ਹੀ।
ਕੱਲੀ ਜਿਹੜੀ ਤੂੰ
ਆਪੇ ਰਸੀਦ ਲਿਆ ਕੇ ਦਊਗਾ।
ਆਹ ਦੇ ਦਾਂਗੇ ਰਸੀਦ ਲਿਆ ਕੇ, ਚਲੋ।
ਤਾਰਨੀ ਮੈਨੂੰ ਪਤਾ ਹੀ ਆ। ਚੰਗਾ, ਦੇ ਦਿੰਨੀ ਆ।
ਆਹ।
ਕੀ ਧਾਰਨ ਡਿਆ, ਪੜ੍ਹਨ ਡਿਆ, ਇਹ ਕਰਨ ਡਿਆ, ਰੋਜ਼ ਹੀ ਪੈਸੇ, ਰੋਜ਼ ਪੈਸੇ, ਰੁੱਖਾਂ ਨੂੰ ਲੱਗੇ ਆ।
ਲੈ ਫੜ, ਉਦਾਂ ਮੈਂ ਸ਼ਹਿਰ ਜਾਣਾ ਸੀ, ਆਹ ਵੇਖ ਲਾ ਪਿਓ ਦਾ ਪਰਸ ਖਾਲੀ ਹੋ ਗਿਆ ਈ।
ਉਹ ਤੁਹਾਡੇ ਕੋਲ ਸਾਰਾ ਕੁਝ ਹੈਗਾ ਵਾ, ਇਹੋ ਪੰਜ ਹਜ਼ਾਰ ਨਾਲ ਸ਼ਹਿਰ ਜਾਣਾ ਸੀ ਤੁਸੀਂ।
ਮੇਰੀ ਸੁਣ ਲੈ ਗੱਲ, ਇੱਕ ਤੇ ਟਾਈਮ ਨਾਲ ਆ ਜੀ, ਦੂਜੀ ਸਲਿੱਪ ਨਾਲ ਲੈ ਕੇ ਆਵੀਂ, ਤੇਰੇ ਪਿਓ ਨੇ ਵੇਖਣੀ ਆ, ਫੇਰ ਨਾ ਮੈਨੂੰ ਕਹੀਂ।
ਉਹ ਕੋਈ ਗੱਲ ਨਹੀਂ ਭਰਾ, ਲੈ ਆਉਂਗਾ, ਤੇ ਜੇ ਹੁਣ ਨਾ ਸਲਿੱਪ ਦੇਣਗੇ ਤੇ ਫਿਰ ਮੈਨੂੰ ਘਰੋਂ ਕੱਢ ਦਿਓ।
ਦੇਣਗੇ ਕਿਉਂ ਨਾ, ਉਸੇ ਵੇਲੇ ਕੱਟ ਕੇ ਦਿੰਦੇ ਆ ਵੀ ਇੰਨੀ ਫੀਸ ਤੇਰੀ ਆ।
ਆਹ ਕੀ ਪਤਾ ਕਿੱਥੇ ਦਿੰਦੇ ਆ ਕੱਢ ਕੇ, ਮੈਨੂੰ ਪਤਾ
ਛੇਤੀ ਆ ਜੀ, ਆਉਣ ਜਾਣੀ ਕਰੀ। ਲੈ ਦੱਸ, ਮੇਰਾ ਰਹਿ ਗਿਆ ਨਾ ਕੰਮ ਉੱਥੇ ਦਾ ਉੱਥੇ ਹੀ। ਇਹਦੀਆਂ ਫੀਸਾਂ ਤੁਰੀਆਂ ਹੀ ਰਹਿੰਦੀਆਂ ਵਾ, ਮਹੀਨਾ ਨਹੀਂ ਲੰਘਦਾ ਫੀਸ ਦੇ ਦਿਓ, ਮਹੀਨਾ ਨਹੀਂ ਲੰਘਦਾ ਫੀਸ ਦੇ ਦਿਓ।
ਦੀਦੀ ਜੀ।
ਆ ਗਈ ਕਰਨਾ? ਆ ਝਾੜੂ ਨਾਲ ਤੇ ਹੁੰਜਿਆ ਹੀ ਨਹੀਂ ਜਾਣ ਡਿਆ ਵੇ।
ਬਾਈ ਵੀ ਉਹ ਮੈਂ ਕਹਿਣ ਡਿਆ ਸੀ ਵੀ ਮੈਂ ਨਾ ਜਾਣਾ ਸੀ ਮੁੰਡੇ ਦੀ ਪਾਰਟੀ ਤੇ ਜਨਮ ਦਿਨ ਤੇ, ਤੇ ਤੁਸੀਂ ਨਾ ਰੋਟੀਆਂ ਲਾ ਜਿਓ, ਮੈਂ ਆ ਜਾਣਾ ਉੱਥੋਂ ਘੰਟੇ ਕੁ ਤੱਕ।
ਕੀ ਹੋਇਆ ਵਾ? ਹਾਂ, ਤੇ ਕੋਈ ਨਹੀਂ, ਮੈਂ ਵੀ ਜਾਣਾ ਵਾ ਕਾਲਜ, ਤੇ ਮੈਂ ਰੋਟੀ ਪਾਣੀ ਦਾ ਤੇ ਕੰਮ ਕਰ ਦਿੱਤਾ ਆ, ਰੋਟੀ ਪੱਕੀ ਆ, ਤੇ ਖਾ ਕੇ ਤੇ ਫੇਰ ਹੀ ਜਾਈਂ ਜਿੱਥੇ ਜਾਣਾ ਵਾ।
ਆ ਚਲੋ ਠੀਕ, ਇੱਦਾਂ ਕਰ ਲੈਣਾ, ਦੋ ਕੁ ਫੁਲਕੇ ਫਿਰ ਖਾ ਹੀ ਜਾਂਦਾ ਵਾ।
ਤੇ ਮੇਰੀ ਗੱਲ ਸੁਣ, ਤੈਨੂੰ ਨਹੀਂ ਪਤਾ ਵੀ ਮੱਝ ਨੂੰ ਪੱਠੇ ਵੀ ਪਾਉਣ ਵਾਲੇ ਪਏ ਆ ਹਲੇ, ਤੇ ਤੂੰ ਗੇਤਾ ਤਿਆਰ ਹੋ ਕੇ ਬਹਿ ਗਿਆ ਆ।
ਉਹ ਨਹੀਂ ਨਹੀਂ ਦੀਦੀ, ਮੈਂ ਪੱਠੇ ਵੱਢ ਕੇ ਤੇ ਰੱਖੇ ਆ, ਆਣ ਕੇ ਮੈਂ ਕੁਤਰ ਕੇ ਤੇ ਪਾ ਦੂੰਗਾ। ਹੁਣ ਤਾਂ ਮੈਂ
ਆਣ ਕੇ ਪਾਉਣੇ ਆ ਤੇ ਪਹਿਲਾਂ ਨਹੀਂ ਤੈਨੂੰ ਪਤਾ ਕੀ ਪਾਉਣੇ ਆ? ਜੇ ਮੰਮੀ ਘਰ ਨਹੀਂ ਨਾ ਹੈਗੇ ਤੇ ਤੂੰ ਧਿਆਨ ਨਹੀਂ ਦਿੰਦਾ ਵੀ।
ਉਹ ਦੀਦੀ ਕੱਲ੍ਹ ਵਾਲੇ ਥੋੜ੍ਹੇ ਜਿਹੇ ਕੁਤਰੇ ਪਏ ਸੀ, ਉਹ ਮੈਂ ਪਾ ਕੇ ਉੱਤੇ ਵੜੇਵੇਂ ਪਾ ਤੇ ਉਹਨੂੰ, ਹੁਣ ਖਾਣ ਡਈ ਸੀ। ਹੁਣ ਮੈਂ ਬਾਕੀ ਜਿਹੜੇ ਰਹਿੰਦੇ ਆ ਮੈਂ ਆਣ ਕੇ ਕੁਤਰ ਕੇ ਪਾ ਦੂੰਗਾ ਉਹਨੂੰ।
ਚੱਲ ਜਾ ਫਿਰ ਰੋਟੀ ਖਾ ਲਾ ਪਹਿਲਾਂ, ਉੱਥੇ ਪੱਕੀ ਓ, ਤੇ ਮੈਂ ਬਸ ਥੋੜਾ ਜਿਹਾ ਕੰਮ ਕਰਕੇ ਨਾ ਤੇ ਮੈਂ ਵੀ ਚੱਲੀ ਆ ਫਿਰ।
ਇੱਦਾਂ ਕਰੋ ਫਿਰ, ਤੁਸੀਂ ਪਹਿਲਾਂ ਚੱਲ ਜਾਓ ਤੇ ਮੈਂ ਬਾਅਦ ਨਾ ਜਿੰਦਰੇ ਲਾ ਕੇ ਚਾਬੀਆਂ ਨਾਲੇ ਲਿਆ ਜਾਊਂਗਾ।
ਚੱਲ ਵੇਖ ਲੈ ਫਿਰ।
ਆਹੋ, ਤੁਸੀਂ ਪਹਿਲਾਂ ਕਰ ਲਓ ਆਪਣਾ ਜਿਹੜਾ ਕੰਮ ਆ, ਮੈਂ ਓਨਾ ਚਿਰ ਉਡੀਕ ਲੈਂਦਾ ਵਾ।
ਮੈਂ ਬਸ ਥੋੜਾ ਰਹਿ ਗਿਆ ਕੰਮ ਕਰਕੇ ਨਾ ਤੇ ਫਿਰ ਚੱਲ ਜਾ।
ਹਾਂਜੀ ਹਾਂਜੀ। ਆਹ ਕੋਈ ਗੱਲ ਨਹੀਂ, ਤੁਸੀਂ ਕਰ ਲਓ ਆਪਣਾ, ਮੈਂ ਫਿਰ ਉਡੀਕ ਲੈਂਦਾ ਉਦੋਂ ਤੱਕ।
ਤੇ ਨਾਲੇ ਮੇਰੀ ਗੱਲ ਸੁਣ, ਥੋੜਾ ਜਿਹਾ ਪੜ੍ਹਨ ਵੱਲ ਧਿਆਨ ਦਿਆ ਕਰ। ਤੈਨੂੰ ਪਤਾ ਵਾ ਹੁਣ ਹੁਣ ਡੈਡੀ ਦੇ ਸਿਰ ਤੇ ਹੈ ਨਹੀਂ ਆ, ਤੇ ਤੂੰ ਹੀ ਘਰ ਦੀ ਜ਼ਿੰਮੇਵਾਰੀ ਚੁੱਕਣੀ ਆ।
ਇਹ ਤੇ ਗੱਲ ਹੈ। ਉਹ ਦੀਦੀ ਪੜ੍ਹਦਾ ਵੀ ਮੈਂ ਹੈ ਵਾਂ, ਹੁਣ ਉੱਥੇ ਤੇ ਜਾਣਾ ਹੀ ਪੈਣਾ, ਤੁਹਾਨੂੰ ਵੀ ਪਤਾ ਵਾ ਕਿੰਨੇ ਟਾਈਮ ਬਾਅਦ ਮੈਂ ਕਿਤੇ ਚੱਲਿਆ ਵਾਂ।
ਹੈ ਤੇ ਸਹੀ ਆ, ਮੁੰਡਿਆਂ ਮਗਰ ਨਹੀਂ ਲੱਗੀਦਾ ਹੋਈਦਾ। ਮੁੰਡੇ ਤੇ ਕਹਿੰਦੇ ਆ ਵੀ ਚੱਲ ਇਹਦਾ ਨਾ ਹੀ ਘਰ ਦਾ ਕੁਛ ਬਣੇ ਤੇ ਚੰਗੀ ਗੱਲ ਆ, ਕੋਈ ਕਿਸੇ ਨੂੰ ਖਾਣ ਨਹੀਂ ਦਿੰਦਾ ਹੁੰਦਾ ਵੀ।
ਇਹ ਤੇ ਮੈਨੂੰ ਪਤਾ ਦੀਦੀ, ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੂੰਗਾ ਜਦੋਂ ਜਾਵਾਂ।
ਤੇ ਆਪਣੇ ਘਰ ਦੀ ਜ਼ਿੰਮੇਵਾਰੀ ਥੋੜੀ ਜਿਹੀ ਸਮਝ ਲਾ, ਚੱਲ ਇਹ ਕਿ ਤੇਰਾ ਹੀ ਫਾਇਦਾ ਵਾ ਇਹਦੇ ਵਿੱਚ।
ਚਲੋ ਕੋਈ ਗੱਲ ਨਹੀਂ।
ਹੁਣ ਘਰ ਵਾ ਤੇ ਸਾਰੇ ਦੋ ਕਮਰੇ ਆ, ਜੇ ਕੱਲ ਨੂੰ ਇੱਥੇ ਕੋਈ ਰਿਸ਼ਤੇਦਾਰ ਆਉਂਦਾ ਵਾ, ਬਹਿਣ ਨੂੰ ਥਾਂ ਨਹੀਂ ਲੱਭਦੀ। ਜਦੋਂ ਮੀਂਹ ਪੈ ਜਾਂਦਾ ਉਦਾਂ ਚੋਂਦੇ ਆ।
ਗੱਲ ਤੇ ਤੁਹਾਡੀ ਸਹੀ ਆ।
ਤੇ ਹੁਣ ਕਿੰਨੇ ਦਿਨ ਮਾੜੇ ਆ ਸਾਡੇ ਤੇ।
ਉਹ ਚਲੋ ਕੋਈ ਗੱਲ ਨਹੀਂ ਦੀਦੀ, ਤੁਸੀਂ ਵੀ ਪੜ੍ਹਨ ਡੇ ਜੇ, ਮੈਂ ਵੀ ਕਰਨ ਡਿਆ ਵਾਂ। ਉਹ ਕੋਈ ਗੱਲ ਨਹੀਂ ਦੀਦੀ, ਆਪਣੇ ਆਪ ਘਰ ਬਣ ਜਾਣਾ ਵਾ। ਕੋਈ ਗੱਲ ਨਹੀਂ, ਮੈਂ ਮਿਹਨਤ ਕਰੂੰਗਾ ਅੱਗੇ ਤੋਂ।
ਪੜ੍ਹ ਕੇ ਨਾ ਤੇ ਤੈਨੂੰ ਬਾਹਰ ਭੇਜ ਦੇਣਾ ਵਾ। ਕੋਈ ਨਹੀਂ, ਜੇ ਪੈਲੀ ਵੀ ਥੋੜੀ ਬਹੁਤੀ ਵੇਚਣੀ ਪਊਗੀ ਨਾ, ਦੇ ਕੇ ਨਾ ਤੈਨੂੰ ਬਾਹਰ ਸੈੱਟ ਕਰਾ ਦੇਣਾ ਵਾ।
ਉਹ ਨਹੀਂ ਨਹੀਂ ਦੀਦੀ, ਪੈਲੀ ਨਹੀਂ ਵੇਚਣੀ ਆਪਾਂ, ਅੱਗੇ ਕਿੰਨੀ ਕੁ ਡੇਢ ਦੋ ਕਿੱਲੇ ਸਾਡੇ ਕੋਲ ਸਾਰੇ।
ਹੈ ਤੇ ਸਹੀ ਆ ਬਾਊ, ਕਿੱਥੋਂ ਲਾਉਣੇ ਆ ਇੰਨੇ ਪੈਸੇ? ਲੱਖਾਂ ਦੇ ਹਿਸਾਬ ਨਾਲ ਤੇ ਪੈਸੇ ਮੰਗਦੇ ਆ ਉਹ।
ਉਹ ਦੀਦੀ, ਮੈਂ ਬਾਹਰ ਜਾਣਾ ਹੀ ਨਹੀਂ ਆ, ਭਰਤੀ ਆਈ ਹੈ ਪੁਲਿਸ ਦੀ, ਮੈਂ ਉਹੀ ਵੇਖ ਲੈਣੀ ਆ। ਬਾਹਰ ਜਾ ਕੇ ਕੀ ਕਰਨਾ?
ਚੱਲ ਉਹ ਵੀ ਵੇਖ ਲਈ, ਪਰ ਕਿਸਮਤ ਹੀ ਆ ਨਾ, ਸਾਡੀ ਕਿਸਮਤ ਕਿੱਥੇ ਇੰਨੀ।
ਇਹ ਤੇ ਗੱਲ, ਚਲੋ ਕੋਈ ਗੱਲ ਨਹੀਂ ਦੀਦੀ, ਕੀ ਪਤਾ ਹੁੰਦਾ ਵਾ ਰੱਬ ਨੇ ਕਿਹੜੇ ਵੇਲੇ ਬਾਂਹ ਫੜ ਲੈਣੀ ਹੈ।
ਆਹੋ। ਆਹੋ, ਇਹ ਤੇ ਚਲੋ ਪਤਾ ਨਹੀਂ ਆ, ਦਿਨ ਬਦਲਣ ਦਾ ਪਤਾ ਵੀ ਨਹੀਂ ਲੱਗਦਾ।
ਕੋਈ ਗੱਲ ਨਹੀਂ ਦੀਦੀ, ਤੁਸੀਂ ਲਾ ਲਓ ਝਾੜੂ, ਮੈਂ ਓਨਾ ਚਿਰ ਪੱਠੇ ਪਾ ਦਿੰਦਾ ਉਹਨੂੰ।
ਚੱਲ ਠੀਕ ਆ, ਕਰ ਲਾ ਫਿਰ। ਕੰਮ ਵੱਲ ਤੇ ਕਿਤੇ ਮਾਸਾ ਧਿਆਨ ਦਿੰਦਾ ਹੀ ਨਹੀਂ ਹੈ ਨਾ। ਤੇ ਤੂੰ ਸਵੇਰ ਦਾ ਪਹਿਲਾਂ ਪੱਠੇ ਪਾ ਕੇ ਤੇ ਫਿਰ ਤਿਆਰ ਹੋ, ਉਹਨੂੰ ਦੱਸ ਆ ਕੇ ਪਾ ਲੂੰਗਾ। ਦੱਸ ਦੁੱਧ ਤੇ ਉਹੀ ਅਸੀਂ ਵਰਤਣਾ ਵਾ।
ਫੋਨ ਤੇ ਪੰਜ ਹਜ਼ਾਰ ਦਾ ਲੈਣ ਤਾ ਵਾ ਤੇ ਮਾਤਾ ਕਹਿੰਦੀ ਰਸੀਦ ਵੀ ਚਾਹੀਦੀ ਆ। ਚੱਲ ਮਾਰ ਦੂੰਗਾ ਬਹਾਨਾ ਵੀ ਉਹਨਾਂ ਨੇ ਦਿੱਤੀ ਨਹੀਂ ਆ। ਇਹ ਅਜੇ ਤੱਕ ਨਹੀਂ ਉਹ ਵੇਖ ਲਾ ਆਈ ਘਰੋਂ, ਕਿੰਨੇ ਚਿਰ ਦਾ ਖਲੋਤਾ ਵਾਂ ਮੈਂ ਇੱਥੇ। ਬੰਦਾ ਨਾ ਬਾਪੂ ਨੇ ਪੈਸੇ ਤੇ ਉਦਾਂ ਹੀ ਦਿੱਤੇ, ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਛਿੱਤਰ ਬੜਾ ਫੇਰਨਾ ਉਹਨੂੰ। ਚੱਲ ਕੋਈ ਗੱਲ ਨਹੀਂ, ਉੱਥੇ ਕੌਣ ਦੱਸਣ ਡਿਆ, ਨਾ ਕਿਸੇ ਨੂੰ ਪਤਾ ਹੀ ਹੈ, ਉਹ ਮੁੰਡੇ ਨੂੰ ਹੀ ਪਤਾ ਵਾ ਬਸ। ਯਾਰ ਕਦੋਂ ਦਾ ਉਡੀਕਣ ਡਿਆ ਮੈਂ ਤੇ ਤੂੰ ਹੁਣ ਆਈ ਆ। ਲੈ ਫੜ ਬਹਿ ਗਾ।
ਹੁਣ ਤੁਹਾਨੂੰ ਪਤਾ ਹੀ ਹੈ, ਟਾਈਮ ਤੇ ਲੱਗ ਹੀ ਜਾਂਦਾ ਵਾ ਤਿਆਰ ਹੁੰਦਿਆਂ।
ਉਹ ਚੱਲ ਕੋਈ ਗੱਲ ਨਹੀਂ, ਬਹਿ ਤੇ ਚੱਲੀਏ।
ਇਹ ਆ ਕੀ ਹੈ?
ਉਹ ਦੱਸਣਾ ਵਾ ਤੈਨੂੰ ਕਾਲਜ ਜਾ ਕੇ, ਫੜ ਤਾਂ ਸਹੀ। ਚੱਲ ਬਹਿ ਗਾ।
ਸਫਾਈ ਹੋ ਗਈ ਆ।
ਸੰਦੀਪ ਲੱਗੀ ਆ ਕੰਮ ਤੇ?
ਹਾਂਜੀ, ਆਜੋ। ਚਾਹੀਦਾ ਕੁਛ?
ਕੋਈ ਨੀ, ਮੈਂ ਚਾਹ ਪੀਣ ਨੂੰ ਜੀ ਕਰਨ ਡਿਆ, ਮੈਂ ਬਣਾ ਦਿੰਦੀ।
ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹੁਣੇ ਚਾਹ।
ਮੰਮੀ ਹੁਣੀ ਬਾਹਰ ਬੈਠੇ ਆ, ਉਹਨਾਂ ਲਈ ਵੀ ਬਣਾ ਦੀ।
ਹਾਂਜੀ। ਠੀਕ ਹੈ, ਕੋਈ ਗੱਲ ਨਹੀਂ, ਮੈਂ ਬਣਾ ਕੇ ਲਿਆਉਣੀ ਆ।
ਤੇ ਮੇਰੀ ਗੱਲ ਸੁਣ, ਉੱਥੋਂ ਫੋਨ ਆਇਆ ਬੰਦੇ ਦਾ।
ਕਿਹੜੇ ਬੰਦੇ ਦਾ?
ਉਹ ਪੈਲੀ ਦਾ ਹੀ।
ਅੱਛਾ ਅੱਛਾ।
ਉਹ ਸਸਤੀ ਬੜੀ ਕਹਿਣ ਡੇ ਆ।
ਕਿੱਦਾਂ ਕਹਿੰਦੇ ਆ?
ਬਾਈ ਲੱਖ ਨੂੰ ਕਿੱਲਾ ਕਹਿਣ ਡਿਆ ਵਾ। ਤੇ ਮੇਰੀ ਗੱਲ ਸੁਣ, ਇਹੀ ਬਾਈ ਨੂੰ ਉੱਥੇ ਵੇਚਿਆ, ਇੱਥੇ ਪੱਚੀ ਨੂੰ ਕਿੱਦਾਂ ਲਵਾਂਗੇ?
ਆਪਣੇ ਕੋਲੋਂ ਕਿੱਥੋਂ ਦੇਣੇ ਅਸੀਂ ਪੈਸੇ? ਤੁਸੀਂ ਇਦਾਂ ਕਰੋ, ਇੱਕ ਦੋ ਜਾਣਿਆਂ ਨੂੰ ਹੋਰ ਪੁੱਛ ਲਓ, ਜ਼ਰੂਰੀ ਤੁਸੀਂ ਉਹਨੂੰ ਹੀ ਦੇਣੀ ਆ?
ਮੈਂ ਨਾ ਉਹਨੂੰ ਫੋਨ ਤੇ ਇੰਨੀ ਗੱਲ ਕਹਿਤੀ ਸੀ, ਮੈਂ ਲਾਸਟ ਨਾ ਮੈਂ ਪੱਚੀ ਦੇਣੀ ਆ, ਜੇ ਪੱਚੀ ਲੈਣੀ ਆ ਤੇ ਹਾਂ ਕਰਦੀ, ਨਹੀਂ ਤੇ ਮੈਂ ਹੋਰ ਕਿਸੇ ਨੂੰ ਦੇ ਦੂੰਗਾ।
ਨਹੀਂ ਨਹੀਂ, ਇੰਨੇ ਪੈਸੇ ਕਿੱਥੋਂ ਪਾਵਾਂਗੇ ਬਾਅਦ ਚ ਅਸੀਂ? ਮੰਮੀ ਹੋਣਾਂ ਕੋਲ ਥੋੜੀ ਮੰਗਣੇ ਅਸੀਂ।
ਸੰਦੀਪ, ਪੈਸੇ ਤੇ ਮੇਰੇ ਕੋਲ ਹੈਗੇ ਆ, ਪਰ ਆਪਾਂ ਘਾਟਾ ਕੋ ਖਾਣਾ ਵਾ?
ਨਹੀਂ ਨਹੀਂ, ਕੱਲ ਨੂੰ ਸਾਨੂੰ ਲੋੜ ਨਹੀਂ ਪੈਸਿਆਂ ਦੀ, ਜੇ ਸਾਡੇ ਕੋਲ ਹੈਗੇ ਵੀ ਆ ਤੇ।
ਉਹੀ ਤੇ ਗੱਲ ਮੈਂ ਕਰਨ ਡਿਆ, ਕੱਲ ਨੂੰ ਘਰ ਵੀ ਬਣਾਉਣਾ ਵਾ।
ਹਾਂਜੀ।
ਘਰ ਤੇ ਪਤਾ ਕਿੰਨੇ ਪੈਸੇ ਲੱਗਦੇ ਅੱਜ ਕੱਲ?
ਕਿੰਨੇ ਖਰਚੇ ਹੋ ਜਾਂਦੇ, ਤੁਹਾਨੂੰ ਵੀ ਪਤਾ ਵਾ।
ਸੰਦੀਪ, ਘਰ ਬਣਾਉਣਾ ਵਾ, ਲੱਕੜ ਲੁੱਕੜ ਦਾ ਕੰਮ ਕਰਾਉਣਾ ਵਾ, ਬੜੇ ਖਰਚੇ ਹੁੰਦੇ ਅੱਜ ਕੱਲ।
ਸਹੀ ਗੱਲ ਆ, ਜੇ ਘਰ ਬਣਾਵਾਂਗੇ ਸਾਰਾ ਸਮਾਨ ਨਹੀਂ ਲੈਣਾ?
ਮੈਂ ਤਾਂ ਹੀ ਕਹਿਣ ਡਿਆ ਨਾ, ਜੇ ਤੇ ਪੱਚੀ ਦੀ ਵਿਕੀ ਨਾ ਤੇ ਫੇਰ ਆਪਾਂ ਇੱਥੇ ਆਉਣਾ ਵਾ, ਨਹੀਂ ਤੇ ਉੱਥੇ ਚੱਲ ਜਾਣਾ ਹੀ ਆ।
ਹਰ ਇੱਕ ਚੀਜ਼ ਦੀ ਲੋੜ ਹੁੰਦੀ ਹੈ।
ਇਹ ਗੱਲ ਸੋਚ ਲੈ ਤੂੰ।
ਚਲੋ ਵੇਖ ਲਾਂਗੇ, ਤੁਸੀਂ ਇੱਕ ਦੋ ਜਣਿਆਂ ਨੂੰ ਹੋਰ ਕਹਿ ਛੱਡੋ ਹਾਂ।
ਸੰਦੀਪ, ਮੈਂ ਬੜੇ ਜਣਿਆਂ ਨੂੰ ਕਿਹਾ ਵਾ, ਪਤਾ ਗੱਲ ਕੀ ਆ, ਉਹਨੂੰ ਪੈ- ਉਹਨੂੰ ਪੈਲੀ ਪਤਾ ਗੱਲ ਕੀ ਆ, ਪੈਲੀ ਉਹਨੂੰ ਲਾਗੇ ਲੱਗਦੀ ਆ, ਲੈਣੀ ਵੀ ਉਹਨੇ ਹੀ ਆ।
ਸਾਨੂੰ ਨਾਲੇ ਸਾਨੂੰ ਕਾਹਦੀ ਕਾਹਲੀ ਐਡੀ? ਉਹਨੂੰ ਕਹਿ ਕੇ ਵੇਖੋ ਫੇਰ, ਸ਼ਾਇਦ ਮੰਨ ਹੀ ਜਾਵੇ ਉਹ।
ਮੈਂ ਨਾ ਕਿ ਬੰਦੇ ਨੂੰ ਫੋਨ ਕੀਤਾ ਵਾ ਕਿ ਉਹਦੇ ਕੋਲ ਜਾ, ਇਹ ਹੋਰ ਕੀ ਬੰਦੇ ਨੂੰ ਦੇਣ ਲੱਗਾ ਈ ਉਹ ਪੈਲੀ, ਫੇਰ ਨਾ ਕਿ ਪੈਲੀ ਤੈਨੂੰ ਲਾਗੇ ਲੱਗਦੀ ਹੈ ਤੇ ਲੈ ਲਾ। ਸ਼ਾਮ ਤੱਕ ਪਤਾ ਲੱਗ ਜਾਣਾ ਵਾ, ਜੇ ਮੈਨੂੰ ਫੋਨ ਆ ਗਿਆ ਨਾ ਵੀ ਕੀ ਕਹਿੰਦਾ ਵਾ। ਜੇ ਪੱਚੀ ਦੀ ਗਈ, ਚੱਲ ਚੌਵੀ ਦੀ ਵੀ ਚੱਲ ਜੇ ਨਾ, ਤਾਂ ਵੀ ਮੈਂ ਦੇ ਦੇਣੀ ਆ, ਬਾਈ ਤੇ ਨਹੀਂ ਦੇਣੀ।
ਹਾਂਜੀ। ਚਲੋ ਨਹੀਂ ਨਹੀਂ, ਬਾਈ ਤੇ ਫਿਰ ਥੋੜਾ ਹੀ, ਤੁਹਾਨੂੰ ਪਤਾ ਤਾਂ ਹੈਗਾ ਵਾ।
ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ, ਸ਼ਾਮ ਤੱਕ ਵੇਖ ਲਓ ਕੀ ਕਹਿੰਦਾ ਵਾ।
ਮੇਰੀ ਗੱਲ ਸੁਣ, ਆਹ ਲਵਲੀ ਬੜੀਆਂ ਜਿੱਦਬਾਜ਼ੀਆਂ ਕਰਦਾ ਫਿਰਦਾ, ਕੀ ਗੱਲ ਵਾ?
ਉਹ ਤੁਹਾਨੂੰ ਤਾਂ ਪਤਾ ਵਾ, ਨਿਆਣਾ ਹੈਗਾ ਵਾ।
ਸੰਦੀਪ, ਉਹ ਪੜ੍ਹਨ ਨਹੀਂ ਜਾਂਦਾ।
ਉਹਨੂੰ ਮੈਂ ਬਥੇਰਾ ਸਮਝਾਇਆ ਵਾ ਕਿ ਤੂੰ ਇਦਾਂ ਨਾ ਕਰਿਆ ਕਰ, ਮੰਮੀ ਡੈਡੀ ਦੇ ਆਖੇ ਲੱਗਿਆ ਕਰ।
ਅਸੀਂ ਵੀ ਕਾਲਜ ਜਾਂਦੇ ਰਹੇ ਆ, ਪੜ੍ਹਦਾ ਘੱਟ ਹੀ ਉਹ ਉਹ ਪੈ ਗਿਆ ਆਸ਼ਕੀਆਂ 'ਚ।
ਚਲੋ ਨਹੀਂ ਨਹੀਂ, ਇਦਾਂ ਦੇ ਕੰਮ ਤੇ ਨਹੀਂ ਵੈਸੇ ਕਰਦਾ ਉਹ।
ਉਹ ਨਹੀਂ ਸੰਦੀਪ, ਬੰਦੇ ਦਾ ਪਤਾ ਲੱਗ ਜਾਂਦਾ ਵਾ। ਮੈਂ ਕਿੰਨੀ ਵਾਰੀ ਜਾਂਦੇ ਨੂੰ ਵੇਖਿਆ ਵਾ, ਕੋਈ ਹੱਥ 'ਚ ਕਿਤਾਬ ਨਹੀਂ ਹੁੰਦੀ।
ਬਥੇਰਾ ਮੈਂ ਤੇ ਮੰਮੀ ਨੂੰ ਕਹਿਣ ਡਈ ਸੀ, ਮੈਂ ਕਿਹਾ ਇਹਦਾ ਵਿਆਹ ਕਰ ਦਈਏ, ਇਹਨੂੰ ਜ਼ਿੰਮੇਵਾਰੀਆਂ ਦਾ ਤਾਂ ਪਤਾ ਹੋਊਗਾ ਨਾ ਆਪਣੀਆਂ।
ਉਹੀ ਤੇ ਗੱਲ ਵਾ ਨਾ, ਮੈਂ ਵੀ ਤੁਹਾਨੂੰ ਇਹੋ ਗੱਲ ਕਹਿਣੀ ਸੀ, ਮੈਂ ਉਹਨੂੰ ਤਾਂ ਨਹੀਂ ਕਹਿੰਦਾ, ਮੇਰਾ ਹਜੇ ਬਣਦਾ ਨਹੀਂ ਆ।
ਕੱਲ ਡਿਆ ਸੀ ਉੱਚੀ ਉੱਚੀ ਬੋਲਣ ਉਹ, ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ। ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਤੁਸੀਂ ਇਹਦੀ ਕਿਉਂ ਸੁਣਨ ਡੇ ਆ, ਤੁਸੀਂ ਮਾਸੀ ਨਾਲ ਗੱਲ ਕਰੋ ਤੇ ਕਰਾਓ ਇਹਦਾ ਰਿਸ਼ਤਾ।
ਉਹਨੇ ਇਦਾਂ ਹੀ ਕਹਿਣਾ ਵਾ, ਚੁੱਪ ਕਰਕੇ ਨਾ ਕੁੜੀ ਲੱਭੋ ਤੇ ਵਿਆਹ ਕਰ ਦੋ।
ਮੰਮੀ ਨੇ ਕੀਤਾ ਤਾਂ ਹੈਗਾ ਪਤਾ, ਵੇਖੋ ਕੀ ਕਹਿੰਦੇ ਆ।
ਠੀਕ ਹੈ, ਤੇ ਮੇਰੀ ਗੱਲ ਸੁਣ, ਬਣਾ ਚਾਹ, ਮੇਰਾ ਸਿਰ ਪੀੜ ਹੋਣ ਡਿਆ।
ਕੋਈ ਗੱਲ ਨਹੀਂ, ਮੈਂ ਬਣਾ ਕੇ ਲਿਆਉਂਦੀ ਚਾਹ, ਤੁਸੀਂ ਬੈਠੋ। ਚੱਲ ਜਾਓ ਮੰਮੀ ਨਾਲ ਲੱਗੇ ਉੱਥੇ ਹੀ।
ਠੀਕ, ਚੰਗਾ।
ਚੱਲ ਹੁਣ ਰੱਖ ਲਈ ਇਹਨੂੰ ਸਾਂਭ ਕੇ।
ਦੇ ਤੇ ਦਿੱਤਾ ਵਾ ਨਾ, ਤੇ ਪਰ ਮੈਨੂੰ ਡਰ ਲੱਗਣ ਡਿਆ ਆ।
ਉਹ ਤੂੰ ਡੱਬਾ ਡੁੱਬਾ ਜਿਹੜਾ ਵਾ ਰਾਹ 'ਚ ਛੱਡ ਕੱਲਾ ਫੋਨ ਹੀ ਲੈ ਜੀ ਘਰ ਤੇ ਚਾਰਜਰ ਲੈ ਜੀ।
ਪਰ ਮੈਂ ਕਿੱਦਾਂ ਰੱਖੂੰਗੀ? ਤੇ ਰੱਖ ਲਓ ਆਪਣੇ ਕੋਲ ਹੀ, ਮੈਂ ਨੀ ਗਾ ਲੈਣਾ ਹੈਗਾ।
ਉਹ ਨਹੀਂ ਨਹੀਂ, ਮੈਂ ਪੰਜ ਛੇ ਹਜ਼ਾਰ ਰੁਪਈਆ ਖਰਚਿਆ ਵਾ, ਦੱਸ ਹੱਦ ਕਰਨ ਡਈ ਆ ਤੂੰ।
ਮੈਂ ਘਰ ਕਿੱਥੇ ਰੱਖੂੰਗੀ? ਤੁਹਾਨੂੰ ਪਤਾ ਤਾਂ ਹੈਗਾ ਆ ਵੀ ਕਰਨ ਵੀ ਘਰੇ ਰਹਿੰਦਾ ਆ।
ਉਹ ਯਾਰ ਦੋ ਤੁਹਾਡੇ ਕਮਰੇ ਆ, ਉੱਥੇ ਕਿਤੇ ਲੁਕਾ ਲਕੂ ਲਈ। ਕਰਨ ਕਿਹੜਾ ਚੌਵੀ ਘੰਟੇ ਘਰ ਰਹਿੰਦਾ ਵਾ।
ਮੈਂ ਨੀ ਗਾ ਇਹ ਵਾਲਾ ਕੰਮ ਕਰਨਾ ਹੈਗਾ, ਠੀਕ ਆ ਨਾ? ਜੇ ਕਿਤੇ ਫੋਨ ਫੜਿਆ ਗਿਆ ਨਾ ਤੇ ਬਸ ਫਿਰ ਤੁਸੀਂ ਵੀ ਜਾਂਦੇ ਰਹਿਣਾ ਵਾ।
ਉਹ ਕੋਈ ਗੱਲ ਨਹੀਂ, ਵੇਖੀ ਜਾਊਗੀ, ਤੂੰ ਫੋਨ ਤੇ ਰੱਖ। ਉੱਥੇ ਰੱਖ ਛੜੀ ਹੈ ਯਾਰ, ਕਿਹੜਾ ਪਤਾ ਲੱਗਣ ਡਿਆ ਵਾ ਕਿਤੇ। ਉਹ ਕਰਨ ਦੇ ਸਾਹਮਣੇ ਤੂੰ ਜ਼ਰੂਰ ਕੱਢਣਾ ਵਾ, ਜਦੋਂ ਕਿਤੇ ਗਿਆ ਉਦੋਂ ਫੋਨ ਕੱਢ ਲਿਆ ਬਾਹਰ, ਤੇ ਮੰਮੀ ਨੂੰ ਕਿਹੜਾ ਪਤਾ ਲੱਗਣ ਡਿਆ ਤੇਰੀ ਨੂੰ।
ਤੁਹਾਨੂੰ ਨੀ ਗਾ ਉਹਦਾ ਪਤਾ ਹੈਗਾ, ਉਹ ਕੱਲੀ ਕੱਲੀ ਚੀਜ਼ ਫੋਲਦਾ ਵਾ, ਤੇ ਜੇ ਕਿਤੇ ਫੋਲਦਿਆਂ ਲੱਭ ਗਿਆ ਨਾ ਤੇ ਮੈਂ ਦੱਸੋ ਕੀ ਕਰੂੰਗੀ?
ਉਹ ਸਾਰੇ ਟਿਕਾਣੇ ਲੱਭ ਜਾਂਦੇ ਹੁੰਦੇ ਆ।
ਮੇਰਾ ਕਾਲਜ ਆਉਣਾ ਵੀ ਬੰਦ ਕਰਾਉਣਾ ਵਾ ਤੁਸੀਂ, ਹੋਰ ਨੀ ਗੱਲ ਕੋਈ ਵੀ।
ਉਹ ਨਹੀਂ ਹੁੰਦਾ ਤੇਰਾ ਕਿਤੇ ਕਾਲਜ ਆਉਣਾ ਬੰਦ। ਜਾ ਫਿਰ ਹੁਣ ਚੱਲ ਜਾ ਟਾਈਮ ਨਾਲ, ਮੁੜ ਕੇ ਉਹਨਾਂ ਨੇ ਫੇਰ ਕਹਿਣਾ ਵੀ ਲੇਟ ਹੋ ਗਈ ਆ ਤੂੰ।
ਚੱਲ ਮੈਂ ਲੈ ਤੇ ਜਾਨੀ ਆ, ਪਰ ਮੈਨੂੰ ਡਰ ਜਿਹਾ ਲੱਗੀ ਜਾਣ ਡਿਆ ਵਾ।
ਆ ਡੱਬਾ ਜਿਹੜਾ ਰਾਹ 'ਚ ਸੁੱਟ ਜੀ ਕਿਤੇ। ਉਹ ਤੂੰ ਦੋ ਕੁ ਦਿਨ ਰੱਖ, ਤੈਨੂੰ ਆਪੇ ਭੇਦ ਆ ਜਾਣਾ ਮੁੜ ਕੇ। ਜੇ ਨਾ ਨਾ ਤੇਰਾ ਦਾ ਲੱਗਿਆ ਕਰੂ ਮੁੜ ਕੇ, ਫਿਰ ਮੈਂ ਲੈ ਜਾਊਂਗਾ ਫੇਰ।
ਜੇ ਮੇਰੇ ਕੋਲ ਫੋਨ ਨਾ ਨਾ ਰੱਖਿਆ ਗਿਆ ਤੇ ਮੈਂ ਫੇਰ ਵਾਪਸ ਕਰ ਦੇਣਾ ਆ।
ਚੱਲ ਕੋਈ ਗੱਲ ਨਹੀਂ, ਦੇ ਦੀ ਤੂੰ, ਮੈਂ ਰੱਖ ਲੂੰਗਾ ਫਿਰ।
ਚੱਲ ਠੀਕ ਆ, ਫਿਰ ਮੈਂ ਚੱਲੀ ਹੁਣ।
ਆਹੋ, ਕੋਈ ਗੱਲ।